2.25 ਸਾਲ ਹੋ ਗਏ ਵੀਰੋ, 2.25 ਸਾਲਾਂ 'ਚ ਕੋਈ ਹੋਰ ਹੁੰਦਾ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਦਾ, ਨੋਟਾਂ ਦੇ ਢੇਰ ਲਾਉਣ ਦਾ ਢੇਰ, ਅੱਧੀ ਦੁਬਈ ਭਰ ਦਿੰਦਾ ਉਹ ਭੇਜ ਭੇਜ ਕੇ ਇੱਥੋਂ ਤੁਹਾਡਾ ਪੈਸਾ। 2.25 ਸਾਲ ਹੋ ਗਏ, ਕਦੇ ਕੋਈ ਸੁਣਿਆ ਭਗਵੰਤ ਮਾਨ ਬਾਰੇ ਵੀ 1 ਰੁਪਈਏ ਦਾ ਵੀ ਫੇਰ ਫੇਰ ਇੱਧਰ ਕਿਤੇ ਹੋਇਆ ਹੋਵੇ? ਕਿਸੇ ਕੰਮ 'ਚ, ਕਿਸੇ ਕੰਮ ਕਰਨ 'ਚ ਦੇਰੀ ਜ਼ਰੂਰ ਹੋ ਸਕਦੀ ਹੈ, ਕਿਤੇ ਹਾਈ ਕੋਰਟ ਆ ਜਾਂਦੀ ਹੈ, ਕਿਤੇ ਕੋਈ ਹੋਰ ਅੜਚਣ ਆ ਜਾਂਦੀ ਹੈ, ਅਸੀਂ ਉਹ ਵੀ ਦੂਰ ਕਰਦੇ ਹਾਂ। ਦੂਰ ਕਰਕੇ ਲੋਕਾਂ ਦੇ ਹੱਕ 'ਚ ਕੋਈ ਫਾਈਲ ਮੈਂ ਇੱਦਾਂ ਦੀ ਸਾਈਨ ਨਹੀਂ ਕਰਦਾ ਜਿਹਦੇ ਨਾਲ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਮੈਂ ਕਹਿੰਦਾ ਮੈਥੋਂ ਇੱਕ ਦੀ ਥਾਂ ਤੇ ਦੋ ਫਾਈਲਾਂ ਸਾਈਨ ਕਰਾ ਲਓ, ਪਰ ਲੋਕਾਂ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ। ਪੜ੍ਹੋ, ਪੜ੍ਹ ਕੇ ਨੰਬਰ ਲੈ ਲਓ, ਉਸ ਤੋਂ ਬਾਅਦ ਸਾਡਾ ਕੰਮ ਹੈ। ਮੈਨੂੰ ਇੱਕ ਇੱਥੇ ਰੈਲੀ 'ਚ ਮਿਲਿਆ ਬੰਦਾ, ਉਹ ਕਹਿੰਦਾ ਜੀ ਮੈਂ ਆਪਦੀ ਬੇਟੀ ਨੂੰ ਕੈਨੇਡਾ ਭੇਜਣਾ ਸੀ, 35 ਲੱਖ ਲੱਗਣਾ ਸੀ, 25 ਇਕੱਠਾ ਕਰ ਲਿਆ ਸੀ, 10 ਕੁ ਹੋਰ ਰਹਿ ਗਿਆ ਸੀ। ਉਹਦੀ ਮਾਂ ਦੇ ਗਹਿਣੇ ਗੁਹਣੇ ਵੇਚ ਕੇ 10 ਕੁ ਦਾ ਪ੍ਰਬੰਧ ਵੀ ਕਰਨ ਲੱਗੇ ਸੀ। ਇੰਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਕਿ PSPCL 'ਚ, ਯਾਨੀ ਕਿ ਬਿਜਲੀ ਬੋਰਡ 'ਚ SDO ਲੱਗ ਗਈ। ਉਹ ਕਹਿੰਦੇ ਸਾਡਾ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਸੋ ਵੀਰੋ, ਅਸੀਂ ਆਪਣੇ ਮੁਲਕ 'ਚ ਰਹੀਏ, ਐਦੂੰ ਵਧੀਆ ਤਾਂ ਧਰਤੀ ਹੈ ਨਹੀਂ ਕੋਈ ਦੁਨੀਆ। ਮੈਂ ਕਈ ਵਾਰੀ ਦੁਨੀਆ ਗਾਹਤੀ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ। 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਾਤਾ ਸੀ, ਬਹੁਤ ਦੁਨੀਆ 'ਚ ਸ਼ੋਅ ਵੀ ਕੀਤੇ, ਦੁਨੀਆ ਦੇਖੀ ਹੈ। ਮੈਂ ਨਹੀਂ ਵੀ ਦੁਨੀਆ ਭਰ 'ਚ ਕੋਈ ਇਹੋ ਜਿਹੀ ਜਿਹੜੀ ਹੈ ਜ਼ਮੀਨ ਨਹੀਂ ਹੈਗੀ, ਧਰਤੀ ਨਹੀਂ ਹੈਗੀ। ਔਰ ਧਰਤੀ ਉਹ ਉਪਜਾਊ ਹੈ ਤੇ ਲੋਕ ਉਹ ਜਿਹੜੇ ਮਿਹਨਤੀ ਨੇ। ਅਸੀਂ ਉਹਨਾਂ ਮੁਲਕਾਂ 'ਚ ਜਾ ਕੇ ਵੀ ਕਾਮਯਾਬ ਹੋ ਜਾਂਦੇ ਹਾਂ, 20-20 ਘੰਟੇ ਦੇ ਸ਼ਿਫਟਾਂ ਲਾ ਕੇ ਕਾਮਯਾਬ ਹੋ ਜਾਂਦੇ ਹਾਂ। ਪਰ ਮੈਂ ਸੋਚਦਾ ਰਹਿੰਦਾ ਸੀ ਕਿ ਭਗਵੰਤ ਮਾਨਾ, ਇਹ ਗੱਲ ਸਮਝ ਨਹੀਂ ਆਉਂਦੀ ਕਿ 150 ਮਣ ਵਾਲੇ ਭੁੱਖੇ ਮਰੀ ਜਾਂਦੇ ਆ ਤੇ ਜਿਹੜੇ ਆ ਕੈਨੇਡਾ ਅਮਰੀਕਾ 20-25 ਮਣ ਕਣਕ ਹੁੰਦੀ ਆ, ਉੱਥੇ ਬਰਫ਼ ਪਈ ਰਹਿੰਦੀ ਹੈ 6 ਮਹੀਨੇ ਬਾਅਦ। ਤੁਹਾਡੇ ਰਿਸ਼ਤੇਦਾਰ ਹੋਣਗੇ, ਪੁੱਛ ਲਿਓ। ਤੇ 20-25 ਮਣ ਵਾਲੇ ਮੌਜਾਂ ਕਰੀ ਜਾਂਦੇ ਆ। ਪੰਜਾਬੀ ਸਾਰੀ ਦੁਨੀਆ 'ਚ ਕਾਮਯਾਬ ਨੇ, ਪਰ ਪੰਜਾਬ 'ਚ ਫੇਲ ਕਿਉਂ ਨੇ? ਕਿਉਂਕਿ ਇੱਥੇ ਸਾਨੂੰ ਕੰਮ ਨਹੀਂ ਕਰਨ ਦਿੰਦੇ ਸੀ। ਹੁਣ ਅਸੀਂ ਕਹਿੰਦੇ ਆ ਕਿ ਆਓ, ਆ ਨਵੇਂ ਮੁੰਡਿਆਂ ਨੂੰ ਬਹੁਤ ਮੌਕੇ ਮਿਲ ਰਹੇ ਨੇ, ਆ ਜਾਓ, ਆ ਜਾਓ, ਆਪਣੇ ਕੰਮ ਸ਼ੁਰੂ ਕਰੋ, ਪੰਜ ਸੱਤ ਜਣੇ ਰਲ ਕੇ ਕੋਈ ਵੱਡੀ ਫੈਕਟਰੀ ਲਾਓ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹ ਨੌਕਰੀਆਂ ਦੇਣ ਕਿਸੇ ਨੂੰ। ਇਸੇ ਕਰਕੇ ਹੁਣ ਫੈਕਟਰੀਆਂ ਆ ਰਹੀਆਂ ਨੇ। ਆ ਤੁਹਾਡੇ ਇੱਥੇ ਜਿੱਥੇ ਮੈਕਡੋਨਲਡ ਹੈ, ਇਹਦੇ ਪਿਛਲੇ ਪਾਸੇ ਸਨਾਤਨ ਟੈਕਸਟਾਈਲ ਆ ਰਹੀ ਹੈ, 2000 ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇਸ ਇਲਾਕੇ ਦਿਆਂ ਨੂੰ। ਟਾਟਾ ਸਟੀਲ ਆ ਗਈ, ਬਰਬੀਓ ਆ ਗਈ, ਸਾਡੇ ਕੋਲੇ ਹਿੰਦੁਸਤਾਨ ਲੀਵਰ ਆ ਰਹੀ ਹੈ। ਕਿਸਾਨ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਨਾਭੇ, ਤੇ ਟਮਾਟਰ ਕਿੱਥੋਂ ਮੰਗਾਉਂਦੇ ਆ? ਨਾਸਿਕ ਤੋਂ। ਮੈਂ ਉਹਨਾਂ ਨੂੰ ਪੁੱਛਿਆ, ਕਿ ਤੁਸੀਂ ਸਾਥੋਂ ਕਿਉਂ ਲੈਂਦੇ ਟਮਾਟਰ? ਉਹ ਕਹਿੰਦੇ ਸਾਡੀ ਕੁਆਲਿਟੀ ਹੋਰ ਹੈ। 10,000 ਟਨ, 10,000 ਟਨ ਇੱਕ ਸਾਲ 'ਚ ਟਮਾਟਰ ਚਾਹੀਦਾ। ਪੰਜਾਬ 'ਚੋਂ ਕਿੰਨਾ ਮਿਲਦਾ? ਕੱਲਾ 500 ਟਨ। ਫਿਰ ਅਸੀਂ ਯੂਨੀਵਰਸਿਟੀਆਂ ਨੂੰ ਬੁਲਾਇਆ, ਖੇਤੀਬਾੜੀ ਯੂਨੀਵਰਸਿਟੀਆਂ ਨੂੰ, ਉਹਨਾਂ ਦੇ ਨਾਲ ਬਿਠਾਇਆ ਕਿ ਇਹਨਾਂ ਤੋਂ ਪੁੱਛ ਲਓ ਕਿਹੜਾ ਬੀਜ ਹੈ। ਅਸੀਂ ਤੁਹਾਨੂੰ ਨਾ ਆਹ ਇਲਾਕੇ ਚੋਂ, ਆਹ ਤਰਖੇੜੀ ਤੋਂ ਸ਼ੁਰੂ ਹੋ ਜਾਓ, ਆਹ ਤਰਖੇੜੀ ਵਾਲੇ ਪਾਸੋਂ ਆਓ, ਭਾਦਸੋਂ, ਅਮਲੋਹ ਦੇ ਆਲੇ ਦੁਆਲੇ ਆਹ ਪਿੰਡਾਂ ਚੋਂ ਤੁਹਾਨੂੰ 10,000 ਦਾ 10,000 ਟਮਾਟਰ ਇੱਥੋਂ ਲੈ ਕੇ ਦੇਵਾਂਗੇ ਤੁਹਾਨੂੰ। ਨਾਲੇ ਤੁਹਾਡਾ ਖਰਚਾ ਘਟੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ ਤੇ ਨਾਲੇ ਕਿਸਾਨ ਨੂੰ ਐਨ ਮੈਂ ਕਿਹਾ ਪੱਕੇ ਇੱਟ ਵਰਗੇ ਪੈਸੇ ਮਿਲਣਗੇ। ਆਪਣੀ ਫੈਕਟਰੀ ਚੱਕੂਗੀ ਆਪੇ, ਉਹ ਜਿਹੜੇ ਆਪਦੇ ਜਿਹੜੇ ਕਿਸਾਨ ਕੈਚਅਪ ਬਣਾਉਣ ਵਾਸਤੇ ਲੈ ਜਾਣਗੇ, ਨਾਲੇ ਕੰਮ ਮਿਲੂਗਾ ਬਹੁਤ ਸਾਰਾ ਤੇ ਨਾਲੇ ਟਿਊਬਵੈੱਲ ਬੰਦ ਹੋ ਜਾਣਗੇ। ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਥੋੜਾ ਜਿਹਾ ਥੋੜਾ ਜਿਹਾ ਪੂਰੇ ਉਤਰ ਜਾਂਗੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਧਰਤੀ ਬਚਾ ਲਈਏ ਆਪਾਂ, ਪਾਣੀ ਬਚਾ ਲਈਏ, ਹਵਾ ਬਚਾ ਲਈਏ, ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਫਿਰਦੇ ਆਂ। ਬਸ ਤੁਸੀਂ ਮੈਨੂੰ ਪ੍ਰੋਬਲਮ ਇਹ ਹੈ, ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ। ਭਾਜਪਾ ਨਾਲ ਵੀ ਇਕੱਲੇ ਨੂੰ ਲੜਨਾ ਪੈਂਦਾ, ਸੈਂਟਰ ਸਰਕਾਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈਂਦਾ, ਇੱਥੇ ਗਵਰਨਰ ਨਾਲ ਲੜਾਈ ਲੱਗ ਜਾਂਦੀ ਹੈ, ਸੁਪਰੀਮ ਕੋਰਟ ਜਾਣਾ ਪੈਂਦਾ। ਸੋ ਮੈਂ ਚਾਹੁੰਦਾ ਜੇ ਤੁਸੀਂ ਮੈਨੂੰ ਇਸ ਵਾਰ 13 ਆਵਾਜ਼ਾਂ ਹੋਰ ਦੇ ਦਿਓ, 13 ਇੱਥੋਂ, ਇੱਕ ਕੁਰੂਕਸ਼ੇਤਰ ਤੋਂ, 4 ਦਿੱਲੀ ਤੋਂ, 2 ਗੁਜਰਾਤ ਤੋਂ, 2 ਅਸਾਮ ਚੋਂ, ਜਦੋਂ ਉੱਥੇ ਸਾਡੇ 27 28 ਹੋ ਗਏ ਤੇ ਨਾਲ 10 ਜਾਣੇ ਸਾਡੇ ਕੋਲ ਪਹਿਲਾਂ ਰਾਜ ਸਭਾ 'ਚ ਨੇ, 30 40 ਹੋ ਗਏ ਨਾ ਜਦੋਂ, ਫਿਰ ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬ ਦਾ ਇੱਕ ਗਲੀ ਵਾਲਾ ਨਵਾਂ ਪੈਸਾ ਵੀ ਸਾਡਾ ਮਾਰ ਕੇ ਦਿਖਾਉਣ ਸਾਡਾ ਤੇ ਜਿਹੜਾ ਇਹ ਗੱਲ ਗੱਲ ਤੇ ਜਿਹੜੇ ਸਾਨੂੰ ਚਿੱਠੀਆਂ ਕਰ ਦਿੰਦੇ ਆ। ਮੈਂ ਇੱਥੇ ਹੀ ਰਹੂੰਗਾ, ਮੈਂ ਤੁਹਾਡੇ ਕੋਲੇ ਆਉਂਗਾ। ਪ੍ਰੋਗਰਾਮ ਥੱਲੇ ਵਾਲਾ ਤੁਸੀਂ ਬਣਾਉਣਾ ਹੈ, ਕਿਹੜੇ ਪਿੰਡ ਵਿੱਚ ਦੀ ਮੈਨੂੰ ਲੈ ਕੇ ਜਾਣਾ ਹੈ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਰੈਲੀ ਕਿਹੜੇ ਬੋਰਡ ਥੱਲੇ ਕਰਾਉਣੀ ਹੈ, ਇਹ ਕੰਮ ਤੁਸੀਂ ਕਰ ਲਿਓ। ਤਹਾਂ ਦੀ ਫਿਕਰ ਨਾ ਕਰਿਓ, ਮੈਂ ਇਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ। ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨਾਂ ਨੂੰ ਜਿੰਦਾ ਲਾਓ, ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ, ਇਹਨੂੰ ਕਹੋ ਇੱਥੇ ਬਹਿ ਕੇ ਸੁਣੋ, ਫਿਰ ਕਿਵੇਂ ਪਿੱਟਦੇ ਸੀ। ਸੋ ਭਾਈ ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਚ ਗਈ ਜੱਚ ਗਈ, ਬਸ ਸੱਚ ਬੋਲਣਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਬੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ, ਐਤਕੀ ਕੀ ਕਹੀਏ। ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ, ਚਲੋ ਜਿਹੜਾ ਜਿਹਾ ਹੈਗਾ ਫਿਰ ਚਲੋ ਕੀ ਕਰੀਏ। ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ, ਪਤਾ ਹੀ ਨਹੀਂ ਕੀ ਕਹਿ ਜਾਂਦਾ, ਪਤਾ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ 2 ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਏ। ਇਹਨਾਂ ਨੂੰ ਇਹ ਗੱਲ ਦਾ ਡਰ ਹੈ, ਇਹ ਗੱਲ ਦਾ ਚਿੰਤਾ ਹੈ, ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ, ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ, ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ? ਆਹੀ ਡਰ ਹੈ। ਕੀ ਗੱਲ ਬਈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਨੇ ਠੇਕਾ ਲਿਆ, ਇਹਨਾਂ ਨੇ ਰਜਿਸਟਰੀਆਂ ਕਰਾਈਆਂ, ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ, ਕੀਤਾ ਕੀ ਇਹਨਾਂ ਨੇ? ਅੱਛਾ, ਇੱਕ ਹੋਰ ਹੈ, ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਹਾਂ, ਇੱਕ ਕੰਮ ਨਹੀਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤੀਜਾ ਕਰ ਲਾਂਗੇ। ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੋਈ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ। ਉਹ ਟਰੱਕ, ਉਹ ਇੱਕ ਜੀਪ ਤੇ ਛਤਰੀ ਜਿਹੀ ਲਵਾ ਲਈ ਸੀ ਉਹਨੇ, ਉਹ ਜਦੋਂ ਆਪਣੀ ਕਿਹੜੀ ਪੰਜਾਬ ਬਚਾਓ ਯਾਤਰਾ ਪਰ, ਉਹ ਮੈਂ ਕਿਹਾ ਬਚਾਉਣਾ ਕੀ, ਤੋਂ ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ। ਆਪਦੇ ਵਾਸਤੇ ਛਤਰੀ ਲਵਾ ਲਈ, ਜਿਹੜੇ ਮੂਹਰੇ ਵਲੰਟੀਅਰ ਸੀ ਉਹ ਧੁੱਪੇ। ਅੱਛਾ, ਤੁਹਾਨੂੰ ਜ਼ਿਆਦਾ ਧੁੱਪ ਲੱਗਦੀ ਹੈ, ਫਿਰ ਦੋ ਦੋ ਦਿਨਾਂ 'ਚ ਗਰਮੀ ਲੱਗ ਵੀ ਗਈ ਸੀ 2 ਦਿਨਾਂ 'ਚ ਹੀ। ਸੋ ਇਸ ਕਰਕੇ ਇਹਨਾਂ ਦਾ ਇਹ ਹਾਲ ਹੈ, ਮਿਹਨਤ 'ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ, ਸੱਚਾਈ ਤੇ ਇਮਾਨਦਾਰੀ 'ਚ ਵੀ ਨਹੀਂ ਖੜ ਸਕਦੇ। ਦੇਖੋ ਵਲੰਟੀਅਰ ਤੁਸੀਂ, ਮੈਂ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ, ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਹੈ। ਜੇ ਮੈਂ ਤਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ, ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ, ਤੁਸੀਂ ਆਪਦੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ? ਤੁਹਾਨੂੰ ਲੋਕ ਉਲਾਂਭਾ ਦੇਣਗੇ, ਆਹ ਕੀ ਹੋ ਗਿਆ ਯਾਰ। ਪਰ ਜਦੋਂ ਮੈਂ ਕੋਈ ਫੈਸਲਾ ਇਹੋ ਜਿਹਾ ਕਰਦਾ ਕਿ ਬਿਜਲੀ ਫ੍ਰੀ, ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ, ਫਿਰ ਤੁਸੀਂ ਜਦੋਂ ਬਾਹਰ ਜਾਓਗੇ ਪਿੰਡ 'ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆਹ ਤਾਂ ਕਮਾਲ ਕਰਤੀ। ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਣ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ। ਇਸ ਕਰਕੇ ਕੋਈ ਗੱਲ ਸੁਝਾਅ ਹੋਵੇ ਉਹ ਵੀ ਦੱਸ ਦਿਆ ਕਰੋ। ਹਜੇ ਤਾਂ 2 ਸਾਲ ਹੀ ਹੋਏ ਨੇ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਟੀ, ਹਜੇ ਤਾਂ ਚਰਖਾ ਡਾਹਿਆ। ਸਾਰਾ ਖਜ਼ਾਨੇ ਚੋਂ ਤੁਹਾਡੇ ਕੋਲੇ ਆਊ ਵਿਆਜ ਸਮੇਤ। ਥੋੜ੍ਹਾ ਜਿਹਾ ਲੇਟ ਹੋ ਗਿਆ, ਪੈਸਾ ਲੇਟ ਹੋ ਗਿਆ, ਕੋਈ ਗੱਲ ਨਹੀਂ, ਵਿਆਜ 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 ਵੀ ਓਨਾ ਹੀ ਲਾ ਲਾਂਗੇ ਫਿਰ ਆਪਾਂ, ਜੇ ਲੇਟ ਹੋ ਗਿਆ। ਜਨਤਾ ਦਾ ਪੈਸਾ ਨਹੀਂ ਅਸੀਂ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ। ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ, ਤੁਸੀਂ ਤਾਂ ਇੱਕ ਸੋਚ ਜਿਹੜੀ ਉਹ ਪੈਦਾ ਕੀਤੀ ਹੈ, ਅਸੀਂ ਹੈਗੇ ਹਾਂ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ, ਅਸੀਂ ਹੈਗੇ ਹਾਂ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਹਾਂ। ਪੰਜਾਬ ਨਹੀਂ, ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਹੀ ਸੀ ਉਦੋਂ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਫਰੀਦਕੋਟ। ਪੰਜਾਬ ਨੇ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ। ਉਸ ਤੋਂ ਬਾਅਦ ਅੱਜ 117 ਚੋਂ 92 ਨੇ। ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ, ਕਹਿੰਦੇ ਜੀ ਉਧਰ ਜਦੋਂ ਜਾਂਦੇ ਆ ਗੁਜਰਾਤ ਕਹੀਂ, आपने दिल्ली और पंजाब में मोदी की आंधी को कैसे रोका? ਮੈਂ ਕਿਹਾ, ਇਹ ਕੋਈ ਵੱਡੀ ਗੱਲ ਹੈ। कहते, नहीं, फिर भी बताइए कि कैसे रोका? पूरे देश में लहर थी, आंधी थी, पंजाब और दिल्ली ने कैसे रोक दिया? ਮੈਂ ਕਿਹਾ ਜੀ, ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ, ਕਮਲ ਕਾ ਫੂਲ। ਮੈਂ ਕਿਹਾ, ਸਾਡਾ ਕੀ ਹੈ? ਕਹਿੰਦੇ, ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ? ਉਹ ਕਹਿੰਦੇ, ਚਿੱਕੜ 'ਚ। ਮੈਂ ਝਾੜੂ ਕੀ ਕਰਦਾ ਹੁੰਦਾ ਹੈ? ਕਹਿੰਦੇ, ਚਿੱਕੜ ਦੀ ਸਫਾਈ। ਮੈਂ ਕਿਹਾ, ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ। ਕਮਲ ਉੱਗੇ ਹੀ ਨਹੀਂ। ਦੋ ਸੀ, ਉਹ ਐਤਕੀ ਸਾਫ਼ ਹੋ ਜਾਣਗੇ। ਦੋ ਸੀ ਬਸ, ਉਹ ਇੱਕ ਤਾਂ ਸਨੀ ਦਿਓਲ ਨੇ ਸਾਫ਼ ਕਰਤਾ। ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ, ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ, ਗੁਰਦਾਸਪੁਰ 'ਚ ਕੋਈ ਨਲਕਾ ਲਵਾਇਆ ਨਹੀਂ। ਭਾਈ, ਐ ਨਹੀਂ ਚੱਲਦਾ ਹੁੰਦਾ ਕੰਮ। ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ, ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ। ਇਹ ਕੋਈ 9 ਤੋਂ 5 ਵਾਲੀ ਜੌਬ ਨਹੀਂ ਹੈਗੀ ਵੀ 9 ਵਜੇ ਦਫ਼ਤਰ ਜਾਓ, 5 ਵਜੇ ਆ ਜਾਓ। ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ, ਮੇਰਾ ਪੁੱਤ ਬਿਮਾਰ ਪਿਆ, ਮੈਨੂੰ ਹਸਪਤਾਲ 'ਚ ਕੋਈ ਮੇਰਾ ਇਲਾਜ ਕਰੋ। ਕੀ ਪਤਾ ਕਦੋਂ ਪੁੰਨ ਖੱਟਿਆ, ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ। ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਹੈ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ, ਪ੍ਰਧੂਨਗੀਆਂ, ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ। 2018, 27 ਦਸੰਬਰ ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਸੀ, 26 ਤਰੀਕ ਨੂੰ ਮੈਂ ਬੇਨਤੀ ਕੀਤੀ, ਮੈਡਮ ਸੁਮਿਤਰਾ ਮਹਾਜਨ ਸਪੀਕਰ ਸੀ, ਕਿ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਪਾਰਲੀਮੈਂਟ ਤੋਂ ਸ਼ਰਧਾਂਜਲੀ ਦਿਓ। ਉਹ ਕਹਿੰਦੇ, ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ। ਮੈਂ ਕਿਹਾ, ਇਹ ਤਾਂ ਮਾੜੀ ਗੱਲ ਹੈ, ਫਿਰ ਪਹਿਲਾਂ ਕਿਉਂ ਨਹੀਂ ਦਿੱਤੀ, ਹੁਣ ਦਿਓ। ਕਹਿੰਦੇ, ਓਕੇ, मैं ऐसा करती हूँ, मुझे डिटेल दो सारी। ਮੈਂ ਲਿਖ ਕੇ ਦਿੱਤਾ, 1705 ਈਸਵੀ ਨੂੰ 5 ਸਾਲ ਤੇ 7 ਸਾਲ ਦੀ ਉਮਰ ਦੇ ਸੂਬਾ ਸਰਹੰਦ ਨੇ ਨੀਹਾਂ ਚਿਣਵਾਤਾ ਸੀ। ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ, ਮੈਂ ਕਿਹਾ ਜਦੋਂ ਚਿਣਨ ਲੱਗੇ, ਜਦੋਂ ਚਿਣਨ ਲੱਗੇ ਤਾਂ ਜਦੋਂ ਗੋਡੇ ਆਏ, ਉਹਨੇ ਇੱਟ ਨਹੀਂ ਚਲਾਈ, ਉਹਨੇ ਚਾਰੇ ਗੋਡੇ ਚਿਣਵਾਏ ਸੀਗੇ। ਤੇ ਨਾਲੇ ਜਦੋਂ ਕੰਧ ਤਾਹਾਂ ਆਉਣ ਲੱਗੀ ਤਾਂ ਵੱਡੇ ਸਾਹਿਬਜ਼ਾਦੇ ਅੱਖਾਂ 'ਚੋਂ ਥੋੜਾ ਪਾਣੀ ਆ ਗਿਆ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ, ਭਾਈ ਸਾਹਿਬ, ਮੌਤ ਤੋਂ ਡਰਦੇ ਹੋ? ਤਾਂ ਵੱਡੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ, ਮੈਂ ਮੌਤ ਤੋਂ ਨਹੀਂ ਡਰਦਾ, ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਹਾਂ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ, ਜਾਏਗਾ ਮੈਥੋਂ ਪਹਿਲਾਂ, ਕਿਉਂਕਿ ਕੱਦ ਛੋਟਾ ਸੀ, ਗਲ ਤੱਕ ਜਿਹੜੀ ਕੰਧ ਹੈ ਉਹ ਪਹਿਲਾਂ ਪਹੁੰਚਣੀ ਸੀ। ਮੈਂ ਕਿਹਾ, ਉਹ ਕਹਿੰਦੇ, ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ, ਕਹਿੰਦੇ 3 ਦਿਨ ਹੋ ਗਏ ਚੱਲਣ ਨਹੀਂ ਦਿੰਦੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ, ਮੈਂ ਆਪੇ ਰੋਕ ਲੂੰਗਾ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕਿਹਾ ਰਿਕਾਰਡ ਤੇ। ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੇ, ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ। ਉਹ ਕਹਿੰਦੇ ਠੀਕ ਹੈ। ਉਹਨਾਂ ਨੂੰ ਮੈਂ ਰੋਕ ਲਿਆ। ਮੈਨੂੰ ਇੰਨੀ ਖੁਸ਼ੀ ਹੋਈ, ਸਕੂਨ ਮਿਲਦਾ। ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੇ, ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ।
ਪਹਿਲੀ ਵਾਰ ਰਿਕਾਰਡ ਤੇ ਸਾਲ ਰਿਕਾਰਡ ਤੇ, ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ। ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ 400 ਸਾਲ ਬਾਅਦ, ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਊਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ 11 ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ। ਉਹ ਰਿਕਾਰਡ ਤੇ ਆ ਗਈ ਸੀ।